ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ। ਅੱਜ ਦੀ ਗੱਲ ਕਰਾਂਗੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਸਾਂਝੀ ਕਰਨੀ ਹੈ। ਦਿਨ ਅੱਜ ਤੇਈ ਅਕਤੂਬਰ ਦਾ ਤੇ ਸਵੇਰ ਦੇ ਲਗਭਗ ਨੌ ਵਜੇ ਚੱਲਿਆ, ਸਾਢੇ ਅੱਠ ਦਾ ਟਾਈਮ ਹੋਣ ਜਾ ਰਿਹਾ। ਸੈਟਲਾਈਟ ਤਸਵੀਰਾਂ ਇਸ ਦੀਆਂ ਲਾਈਵ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਪੰਜਾਬ ਦੀ ਗੱਲ ਕਰੀਏ ਤੇ ਨਾਲ ਲੱਗਦੇ ਖੇਤਰਾਂ ਦੀ, ਇਸ ਵੇਲੇ ਲਗਭਗ ਮੌਸਮ ਸਾਫ਼ ਹੀ ਬਣਿਆ ਹੋਇਆ। ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ ਉਹ ਚੜ੍ਹਿਆ ਹੋਇਆ, ਕਿਉਂਕਿ ਬੀਤੇ ਜਿਹੜੇ ਤਿਉਹਾਰ ਲੰਘੇ ਆ ਇਹਨਾਂ ਕਰਕੇ ਜਿਹੜਾ ਏ ਕਿਊ ਆਈ ਜਿਹੜਾ ਲੈਵਲ ਹੈ ਏਅਰ ਕੁਆਲਿਟੀ ਇੰਡੈਕਸ ਦਾ, ਯਾਨੀ ਕਿ ਹਵਾ ਦੀ ਜਿਹੜੀ ਗੁਣਵੱਤਾ ਉਹ ਕਾਫੀ ਖਰਾਬ ਸ਼੍ਰੇਣੀ ਦੇ ਵਿੱਚ ਪਹੁੰਚੀ ਹੈ। ਜੇਕਰ ਅੱਜ ਦੀ ਆਪਾਂ ਗੱਲ ਕਰਦੇ ਹਾਂ, ਏਅਰ ਕੁਆਲਿਟੀ ਇੰਡੈਕਸ ਦੋ ਸੌ ਤੋਂ ਪਾਰ ਚੱਲਦਾ ਪਿਆ ਅਤੇ ਕਿਤੇ ਕਿਤੇ ਦੋ ਸੌ, ਢਾਈ ਸੌ, ਕਿਤੇ ਦੋ ਸੌ ਸੱਤਰ, ਦੋ ਸੌ ਅਠਾਹਠ ਦੇ ਆਸ-ਪਾਸ ਚੱਲਦਾ ਹੋਇਆ ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ। ਅਤੇ ਇਹੀ ਹਾਲ ਹਰਿਆਣਾ ਦਾ ਅਤੇ ਦਿੱਲੀ ਦੇ ਕੁਝ ਖੇਤਰਾਂ ਦੇ ਵਿੱਚ ਚਾਰ ਪੰਜ ਸੌ ਦੇ ਕਰੀਬ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ ਉਹ ਦਰਜ ਹੋਇਆ। ਸੋ ਇਹ ਇਹਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਸੁਧਾਰ ਹੋਣ ਦੀ ਸੰਭਾਵਨਾ ਘੱਟ ਹੈ। ਜਦੋਂ ਤੱਕ ਕੋਈ ਸਿਸਟਮ ਨਹੀਂ ਆਉਂਦਾ, ਮੀਂਹ ਨਹੀਂ ਪੈਂਦਾ, ਉਦੋਂ ਤੱਕ ਇਹ ਜਿਹੜਾ ਏਅਰ ਕੁਆਲਿਟੀ ਇੰਡੈਕਸ ਦਾ ਜਿਹੜਾ ਲੈਵਲ ਹੈ ਉਹ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਅਤੇ ਮੌਸਮ ਵਾਲੇ ਪੱਖ ਤੋਂ ਜੇਕਰ ਦੇਖਦੇ ਹਾਂ ਤਾਂ ਅੱਜ ਕਿਸੇ ਵੱਡੇ ਪੱਧਰ 'ਤੇ ਕੋਈ ਤਬਦੀਲੀ ਮੌਸਮ ਦੇ ਵਿੱਚ ਸੰਭਵ ਨਹੀਂ ਹੈ। ਜਿਹੜਾ ਇੱਕ ਹਲਕਾ ਜਿਹਾ ਸਿਸਟਮ ਪ੍ਰਭਾਵਿਤ ਕਰ ਰਿਹਾ ਸੀ ਬੀਤੇ ਦਿਨਾਂ ਦੇ ਵਿੱਚ, ਉਹਦਾ ਵੀ ਅਸਰ ਹੁਣ ਸਮਾਪਤੀ 'ਤੇ ਹੈ ਅਤੇ ਉਹ ਵੀ ਹੁਣ ਪਹਾੜਾਂ ਵੱਲ ਨੂੰ ਕੂਚ ਕਰ ਚੁੱਕਾ। ਕਿਤੇ ਪੰਜ ਸੱਤ ਕਣੀਆਂ ਡਿੱਗ ਜਾਣ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ ਅਤੇ ਤਾਂ ਆਪਾਂ ਇਨਕਾਰ ਨਹੀਂ ਕਰਦੇ। ਵੈਸੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੌਸਮ ਹੈ ਜਿਹੜਾ ਮੀਂਹ ਰਹਿਤ ਰਹੇਗਾ, ਪਰ ਏਅਰ ਕੁਆਲਿਟੀ ਇੰਡੈਕਸ ਜਿਹੜਾ ਜਿਹੜਾ ਲੈਵਲ ਹੈ ਉਹ ਇਸੇ ਤਰ੍ਹਾਂ ਬਰਕਰਾਰ ਰਹਿਣ ਦੀ ਸੰਭਾਵਨਾ ਹੈ। ਸੋ ਆਪਾਂ ਇਹਦੇ ਪੱਖੋਂ ਬਚ ਕੇ ਰਹਿਣਾ ਅਤੇ ਜਿੰਨਾ ਹੋ ਸਕਦਾ ਆਪਾਂ ਬਚਾਅ ਰੱਖੀਏ ਪ੍ਰਦੂਸ਼ਣ ਤੋਂ। ਅਤੇ ਫਿਲਹਾਲ ਅੱਜ ਵੱਡੇ ਪੱਧਰ 'ਤੇ ਕੋਈ ਤਬਦੀਲੀ ਸੰਭਵ ਨਹੀਂ ਹੈ। ਧੰਨਵਾਦ।